ਸਤਿ ਸ਼੍ਰੀ ਅਕਾਲ ਜੀ ਤੇ welcome ਆਪਣੇ ਚੈਨਲ ਤੇ JD dullat Travel। ਆਪਾਂ ਸੰਗਰੂਰ, ਜ਼ਿਲ੍ਹਾ ਸੰਗਰੂਰ ਤੋਂ ਬੋਲ ਰਹੇ ਹਾਂ। ਦੇਖੋ ਅੱਜ ਫੇਰ ਬਾਰਿਸ਼ ਹੈ ਜਿਹੜੀ ਉਹ ਸਟਾਰਟ ਹੋ ਚੁੱਕੀ ਹੈ, ਠੀਕ ਹੈ। ਕੱਲ੍ਹ ਦਾ ਦਿਨ ਲੱਗਿਆ ਸੀ ਬਹੁਤ ਵਧੀਆ, ਬਹੁਤ ਵਧੀਆ ਧੁੱਪ ਨਿਕਲੀ ਹੋਈ ਸੀ, ਪਰ ਅੱਜ ਫੇਰ ਇੱਕ ਵਾਰੀ ਫੇਰ ਬਾਰਿਸ਼ ਹੈ ਜਿਹੜੀ ਫੇਰ ਅੱਜ ਸਟਾਰਟ ਹੋ ਗਈ। ਰੱਬ ਦਾ ਕੋਈ ਪਤਾ ਨਹੀਂ, ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ। ਸੁਬਾਹ ਧੁੱਪ ਸੀ ਤੇ ਹੁਣ ਦੇਖੋ ਬਾਰਿਸ਼ ਹੈ ਸਟਾਰਟ ਹੋ ਗਈ ਹੈ। ਇੱਕ ਵਾਰੀ ਫੇਰ ਖਤਰੇ ਦੀ ਘੰਟੀ। ਜਿਹੜਾ ਪਿੰਡ ਦਾ ਨਾਲਾ ਹੈ ਉਹ ਵੀ ਬਹੁਤ ਜ਼ਿਆਦਾ ਭਰ ਕੇ ਭਰਿਆ ਆ ਰਿਹਾ ਪਿੱਛੋਂ। ਆਪਾਂ ਤੁਹਾਨੂੰ ਦਿਖਾਇਆ ਨਹੀਂ, ਉੱਧਰ ਜਾ ਕੇ ਪਹਿਲਾਂ ਦਿਖਾਇਆ ਸੀ। ਦੇਖੋ ਬਾਰਿਸ਼ ਫੇਰ ਸਟਾਰਟ ਹੈ ਇੱਕ ਵਾਰੀ। ਹਾਂਜੀ, welcome to live J D dullat। ਫੇਰ ਬਾਰਿਸ਼ ਸਟਾਰਟ ਹੈ ਜੀ ਅੱਜ। ਤੁਹਾਡੇ ਵੀ ਕਿਸੇ ਸ਼ਹਿਰ ਬਾਰਿਸ਼ ਪੈ ਰਹੀ ਹੈ ਜਾਂ ਅੱਜ ਮੌਸਮ ਵਧੀਆ ਹੈ, ਸਾਫ਼ ਹੈ? ਪਰ ਉਰੇ ਸੰਗਰੂਰ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਜ਼ਿਲ੍ਹਾ ਸੰਗਰੂਰ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਤੇ ਤੁਹਾਡੇ ਸ਼ਹਿਰ ਦੇ ਵਿੱਚ ਕਿੱਦਾਂ ਮੌਸਮ ਠੀਕ ਹੈ? ਹੁਣ ਜਦ ਵੀ ਬਾਰਿਸ਼ ਆਉਂਦੀ ਹੈ ਤਕਰੀਬਨ ਡਰ ਹੀ ਲੱਗਦਾ, ਕਿਉਂਕਿ ਲਗਾਤਾਰ ਦਸ ਪੰਦਰਾਂ ਦਿਨ ਹੋ ਗਏ ਰੱਬ ਨੂੰ ਲਗਾਤਾਰ ਬਾਰਿਸ਼ ਬਾਰਿਸ਼ ਹੈ ਜਿਹੜੀ ਉਹ ਹੋ ਰਹੀ ਹੈ। ਤਕਰੀਬਨ ਘੰਟਾ ਅੱਧਾ ਹੋ ਗਿਆ ਪੈਂਦੇ ਨੂੰ ਮੀਂਹ। हाँ जी, मैं संगरूर पंजाब से बोल रहा हूँ। बिल्कुल, हम पंजाब से बोल रहे हैं। जसवीर, मेरी ऐनक नहीं है तुम्हारी? हाँ भाई, आपके यहाँ क्या बारिश हो रही है? सुरेश यादव जी, आपके यहाँ कैसा है मौसम? हमारा तो हम घर में ही बैठे हैं, उधरली साइड हमारा अभी घर बनाने की सोच रहे हैं, पर लगातार बारिश हो रही है कई दिनों तो। नक्शा नुक्शा दे बनाना दिया हुआ है, अभी हमारा नक्शा भी नहीं आया।
अच्छा, कहाँ पर है सुरेश जी आप? कहाँ से बोल रहे हो? कहाँ गर्मी है बहुत ज़्यादा? हमारा तो यही घर है बस। ओके, यूपी भा यूपी बागपत ज़िले में से। हाँ जी हाँ, मैं कई बार आया हूँ बागपत में तो। अच्छा, यूपी में अभी सूरज निकला हुआ है या बादल हैं? नहीं, हमारे यहाँ है नहीं, जानवर नहीं है, कोई गाय भैंस नहीं है। पहले रखते थे हम उधर सामने, वो उधर ली जो साइड थी ना, उधर पहले भैंस वगैरह रखते थे, गाय रखते थे। अभी वो सभी बेच दिए। ठीक है, कोई गाय भैंस नहीं है अभी। उमेर जट्ट। ਓਕੇ, ਹਾਂਜੀ, ਪਾਕਿਸਤਾਨ ਵਾਲਿਓ, ਕੈਸੇ ਹੋ ਆਪ? ਤੁਸੀਂ ਠੀਕ ਠਾਕ ਹੋ ਪਾਕਿਸਤਾਨ ਵਾਲਿਓ? ਕਿੱਦਾਂ, ਤੁਹਾਡੇ ਤਾਂ ਨਹੀਂ ਬਾਰਿਸ਼ ਹੋ ਰਹੀ ਹੁਣ? ਤੇ ਆਪਣੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਿਓ ਯਾਰ, ਬਹੁਤ ਘੱਟ ਸਬਸਕ੍ਰਾਈਬਰ ਨੇ ਆਪਣੇ। ਤੇ ਕੋਸ਼ਿਸ਼ ਕਰਿਓ ਵੀ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਤਾਂ ਕਿ ਆਪਾਂ ਤੁਹਾਨੂੰ ਬਾਹਰ ਦੀਆਂ ਵੀ ਵੀਡੀਓ ਦਿਖਾਵਾਂਗੇ, ਬਾਹਰ ਬੂਰ ਜਾਂਦੇ ਰਹਿੰਦੇ ਆ। ਤੇ ਆਪਣਾ ਸ਼ਹਿਰ ਵੀ ਦਿਖਾਵਾਂਗੇ ਤੁਹਾਨੂੰ, ਆਪਣੇ ਸ਼ਹਿਰ ਦੀ ਵੀਡੀਓ ਵੀ ਪਾਵਾਂਗੇ। ਹੂੰ। ओके, हाँ, यूपी में तो अभी बहुत जानवर रखते हैं। हम भी इतने रखते रहे हैं, सात सात आठ आठ भैंस। अभी थोड़ा कम हो गया। ओके, पाकिस्तान में भी बहुत ज़्यादा फ्लड आया हुआ है। ठीक है, कोई बात नहीं, आप कभी फोटो वगैरह वीडियो वगैरह शेयर शेयर करना। हाँ जी, जयपाल जी, कैसे हो आप?
देखो भाई, फिर एक बार फिर यार बारिश स्टार्ट हो गई। बादल देखो ऊपर कितने बादल हैं। उमेर जट्ट जी, वीडियो को शेयर भी करना यार। पाकिस्तान में अब ओके, पाकिस्तान में स्थिति पहले से बेहतर है, हो रही है। ਬਿਲਕੁਲ ਜੀ, ਅੱਲਾ ਦਾ ਸ਼ੁਕਰ ਹੈ ਤੇ ਇਦਾਂ ਹੀ ਪਾਣੀ ਹੈ ਜਿਹੜਾ ਉਹ ਥੋੜਾ ਨੀਚੇ ਉਤਰਦਾ ਰਹੇ, ਸਥਿਤੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਵਧੀਆ ਹੋ ਜਾਏ। ਹੂੰ ਤੇ ਲੋਕੀ।